ਹਾਂਜੀ, ਆਪਣੇ ਕੋਲ ਪਾਰਟੀ ਵੇਅਰ ਸੂਟ ਆ ਗਏ ਨੇ ਹੈਂਡ ਵਰਕ ਦੇ। ਇਹ ਟਿਸ਼ੂ ਐਮਬ੍ਰੋਇਡਰੀ ਰਹੇਗੀ, ਹੈਂਡ ਵਰਕ ਮਿਲੇਗਾ, ਪਾਰਟੀ ਵੇਅਰ ਨੇ। ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ। ਤੁਸੀਂ ਇਸ ਦਾ ਆਰਡਰ ਕਰ ਸਕਦੇ। ਇਹ ਸ਼ਿਮਰ ਦੇ ਵਿੱਚ ਰਹੇਗਾ। 3 ਮੀਟਰ ਤੁਹਾਨੂੰ ਪਲਾਜ਼ੋ, ਇਸ ਦੇ ਨਾਲ ਬਾਟਮ ਮਿਲੇਗੀ। ਹੈਂਡ ਵਰਕ ਇਸ ਤੇ ਰਹੇਗਾ, ਵਿਦ ਦੁਪੱਟਾ ਵੀ ਹੈਂਡ ਵਰਕ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ। ਇਹ ਤੁਹਾਨੂੰ ਮਿਲੇਗਾ ਕਰੇਪ ਟਿਸ਼ੂ ਤੇ। ਇਸ ਦਾ ਦੁਪੱਟਾ ਵੀ ਹੈਂਡ ਵਰਕ ਹੋਇਆ ਤੇ ਬਹੁਤ ਪਿਆਰੇ ਸੂਟ ਨੇ। ਤੁਸੀਂ ਇਹ ਆਰਡਰ ਕਰ ਸਕਦੇ ਹੋ। ਇਹ ਟਿਸ਼ੂ ਤੇ ਰਹੇਗਾ shirt and palazzo, limited, but ਇਹ ਲਿਮਟਿਡ ਸਟਾਕ ਦੇ ਵਿੱਚ ਹੈ ਸਾਰੇ ਹੈਂਡ ਵਰਕ ਵਾਲੇ ਸੂਟ। ਇੱਕ ਕਾਟਨ ਦਾ ਰਹੇਗਾ ਡਿਜ਼ਾਈਨਰ, 800 ਵਿੱਚ ਇਹ ਬਾਈ ਕਰ ਸਕਦੇ ਹੋ ਵਿਦ ਦੁਪੱਟਾ। ਇਹ ਵਾਲਾ ਵੀ ਕਾਟਨ ਦਾ ਰਹੇਗਾ ਡਿਜ਼ਾਈਨਰ ਸ਼ਰਟ ਤੇ ਡਿਜ਼ਾਈਨਰ ਦੁਪੱਟਾ, 900 ਦੇ ਬਾਈ ਕਰ ਸਕਦੇ ਹੋ। ਇਹ ਤੁਸੀਂ ਵਿਦਆਊਟ ਦੁਪੱਟਾ ਤੁਹਾਨੂੰ ਸੂਟ ਮਿਲੇਗਾ 600 ਦੇ ਵਿੱਚ, ਇਹ ਘਰ ਬੈਠੇ ਬਾਈ ਕਰ ਸਕਦੇ ਹੋ। ਕੈਮਰਿਕ ਕਾਟਨ ਦਾ ਸਟੱਫ ਰਹੇਗਾ ਡਿਜ਼ਾਈਨਰ। ਇਹ ਵੀ ਬੁਟੀਕ ਵਰਕ ਹੋਏ ਨੇ ਸੂਟ, ਮਸ਼ੀਨੀ ਵਰਕ ਹੋਏ ਨੇ ਤੇ ਤੁਸੀਂ ਇਸ ਨੂੰ ਵੀ ਆਰਡਰ ਕਰ ਸਕਦੇ ਹੋ। ਆਪਣਾ WhatsApp number ਦਿੱਤਾ ਹੁੰਦਾ ਤੇ ਸਕਰੀਨ ਤੇ ਜੋ ਆ ਰਿਹਾ, ਉਸ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੁੰਦੀ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹ ਵਾਲੇ ਜੋ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਤੇ ਬਹੁਤ ਜ਼ਿਆਦਾ ਡਿਮਾਂਡ ਤੇ ਨੇ। ਸੋ ਆਪਾਂ ਇਸ ਨੂੰ ਦੁਬਾਰਾ ਰੀਸਟਾਕ ਕੀਤਾ ਹੋਇਆ ਹੈਗਾ। ਇਹ ਪ੍ਰਿੰਟਡ ਰਹੇਗਾ। ਇਹ 3.5 ਮੀਟਰ ਵੱਡੇ ਪਣੇ ਦੇ ਵਿੱਚ ਸੂਟ ਵਿਦਆਊਟ ਦੁਪੱਟਾ। ਬਹੁਤ ਜ਼ਿਆਦਾ ਇਹਨਾਂ ਸੂਟਾਂ ਨੂੰ ਪਿਆਰ ਮਿਲ ਰਿਹਾ। ਤੁਸੀਂ ਇਹ ਸੂਟਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। WhatsApp number ਆਪਣਾ ਦਿੱਤਾ ਹੁੰਦਾ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇ ਡੇਲੀ ਦੀ ਅਪਡੇਟ ਦੇਖਣ ਲਈ ਆਪਣੇ ਕੋਲ ਡਿਜ਼ਾਈਨਰ ਪ੍ਰਿੰਟਡ ਸਾਰੇ ਤਰ੍ਹਾਂ ਦੇ ਸੂਟ ਅਵੇਲੇਬਲ ਹੁੰਦੇ ਨੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਬਹੁਤ ਬਹੁਤ ਧੰਨਵਾਦ। ਤੁਸੀਂ ਸੂਟ ਆਰਡਰ ਤੇ ਵੀ ਜੋ ਰੈਡੀ ਕਰਵਾ ਰਹੇ ਹੋ, ਉਸ ਦਾ ਵੀ ਤੁਹਾਡਾ ਰਿਸਪੌਂਸ ਬਹੁਤ ਵਧੀਆ ਆ ਰਿਹਾ। Thank you ਜੀ।